ਸਤਿ ਸ਼੍ਰੀ ਅਕਾਲ ਜੀ। ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਨਾ ਪਿੰਡ ਮੰਡਵੀ, ਜ਼ਿਲ੍ਹਾ ਸੰਗਰੂਰ ਤੋਂ ਬਣਾਉਣ ਲੱਗਿਆ। ਜਾਨਵਰ ਦਿਖਾਵਾਂਗੇ ਅੱਜ ਆਪਾਂ ਤੁਹਾਨੂੰ ਚਾਰ ਤੋਂ ਪੰਜ, ਤੇ ਝੋਟੀਆਂ ਵੀ ਤੁਹਾਨੂੰ ਉਹ ਦਿਖਾ ਦਾਂਗੇ ਵਧੀਆ ਰਿਕਾਰਡ ਵਾਲੀਆਂ। ਜੇ ਗੱਲ ਕਰ ਲਈ ਆ, ਦੇਖੋ, ਵਧੀਆ ਪਸ਼ੂ ਪਾਲਣ ਦਾ ਸ਼ੌਂਕ ਆ ਬਾਈ ਨੂੰ, ਨਾਲ ਨਾਲ ਆ ਵਪਾਰ ਦਾ ਕੰਮ, ਤੇ ਚੰਗੇ ਪਸ਼ੂ ਦੁੱਧ ਤੇ ਤਿਆਰ ਕਰਕੇ ਵੇਚਣ ਦਾ ਸ਼ੌਂਕ ਆ ਬਾਈ ਨੂੰ। ਐ ਗਿਣਤੀ ਦੇ ਦੋ ਚਾਰ ਕੀ ਪਸ਼ੂ ਹੁੰਦੇ ਆ, ਬਾਹਲੀ ਗਿਣਤੀ ਨਹੀਂ ਹੁੰਦੀ। ਪਸ਼ੂ ਚੰਗੇ ਲੈਂਦਾ ਤੇ ਉਹਨਾਂ ਨੂੰ ਦੁੱਧ ਤਿਆਰ ਕਰਕੇ ਵੀ ਵੇਚ ਲੈਂਦਾ ਬਾਈ, ਇਹੀ ਜੀ ਗੱਲ ਨਹੀਂ। ਤੇ ਅੱਜ ਆਪਾਂ ਸਾਰੇ ਜਾਨਵਰ ਤੁਹਾਨੂੰ ਡਿਟੇਲ ਉਹਨਾਂ ਦੀ ਲੈ ਕੇ ਦੇ ਦਾਂਗੇ, ਤੇ ਆਪਾਂ ਹਰ ਪੱਖ ਤੋਂ ਤੁਹਾਨੂੰ ਜਾਨਵਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਨੇ ਕੀ ਕਰਨਾ, ਤੁਸੀਂ ਜਿਹੜੇ ਕਿਸੇ ਭਰਾ ਨੂੰ ਕੋਈ ਪਸ਼ੂ ਚਾਹੀਦਾ ਤਾਂ ਤੁਸੀਂ ਆਪਣੀ ਆਪ ਤਸੱਲੀ ਕਰਕੇ ਨੇੜੇ ਆ ਕੇ ਇੱਥੋਂ ਦੇਖ ਕੇ ਚੈੱਕ ਕਰਕੇ ਲੈ ਜਿਓ। ਲੈ ਪਿੰਡ ਮੰਡਵੀ ਪਾ ਦੇ ਬਾਈ, ਤੇ ਘੱਗਰ ਦੇ ਬਿਲਕੁਲ ਉੱਤੇ ਵਸਿਆ ਹੋਇਆ ਪਿੰਡ ਹੈ। ਧਮਤਾਨ, ਮੰਡਵੀ, ਭੂਲਣ ਨੇੜੇ ਨੇੜੇ ਰਹਿ ਜਾਂਦੀ ਹੈ ਇਹ। ਲਾਸਟ ਜੇ ਪਿੰਡ ਲਾਸਟ ਹੀ ਆ ਗਿਆ ਹਨਾ, ਸੰਗਰੂਰ ਦਾ ਲਾਸਟ ਪਿੰਡ ਹੈ ਜ਼ਿਲ੍ਹੇ ਦਾ। ਇਦੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਤੇ ਘੱਗਰ ਦਰਿਆ ਦੇ ਦਰਿਆ ਹੀ ਕਹਿ ਸਕਦੇ ਘੱਗਰ ਨੂੰ ਵੀ ਆਪਾਂ ਹਨਾ, ਤੇ ਘੱਗਰ ਦੇ ਬਿਲਕੁਲ ਉੱਤੇ ਵਸਿਆ ਹੋਇਆ ਪਿੰਡ। ਜਿਵੇਂ ਆਹ ਇੱਕ ਮੱਝ ਆ ਤੇ ਇਹਦਾ ਬਾਈ ਰਿਕਾਰਡ ਬਾਹਲਾ ਦੱਸਦਾ, ਬਾਕੀ ਆਪਾਂ ਬਾਈ ਦੇ ਮੂੰਹੋਂ ਸੁਣਾਂਗੇ। ਸੂਆ ਤਾਂ ਹੋਊਗੀ, ਜਿਹੜੇ ਆਪਾਂ ਪੁੱਛਾਂਗੇ ਵੀ ਕਿੰਨੇ ਸੂਏ ਹੋ ਗਈ ਹਨ। ਤੇ ਜਿਵੇਂ ਆਹ ਝੋਟੀ ਆ, ਪਿਛਲੀ ਵੀਡੀਓ ਇਸ ਘਰੋਂ ਬਣੀ ਆ ਤਾਂ ਉਦੋਂ ਇਹ ਝੋਟੀ ਮੇਰਾ ਖਿਆਲ ਹੈ ਵੀ ਕਈ ਮਹੀਨੇ ਦੀ ਗੱਭਣ ਸੀ। ਉਦੋਂ ਭਰਾ ਨੂੰ ਬਹੁਤ ਫੋਨ ਕਰੇ ਲੋਕਾਂ ਨੇ ਵੀ ਸਾਨੂੰ ਇਹ ਤੋਕੜ ਝੋਟੀ ਦੇ ਦੇ, ਪਰ ਹੁਣ ਅੱਜ ਇਹ ਝੋਟੀ ਬਿਲਕੁਲ ਤਿਆਰੀ 'ਚ ਆ, ਹੁਣ ਇਹ ਬਿਲਕੁਲ ਤਿਆਰ ਆ ਸੂਣ ਦੇ। ਬਾਕੀ ਆਪਾਂ ਗੱਲਬਾਤ ਕਰਾ ਦਿੰਦੇ ਹਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।
ਹਾਂ, ਨਾਮ ਬੋਲ ਦਿਓ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਹੈ ਜੀ।
ਠੀਕ ਹੈ ਜੀ, ਪਿੰਡ ਆ ਮੰਡਵੀ।
ਪਿੰਡ ਮੰਡਵੀ ਹੈ ਜੀ।
ਪਿੰਡ ਮੰਡਵੀ ਆ। ਤੇ ਕਹਿ ਦਿਖਾਵਾਂਗੇ ਅੱਜ ਆਪਾਂ ਪਸ਼ੂ?
ਹਾਂਜੀ,
ਪਸ਼ੂ ਕਿੰਨੇ ਦਿਖਾਵਾਂਗੇ ਕੁੱਲ?
ਪਸ਼ੂ ਆਪਾਂ ਤਿੰਨ ਦਿਖਾਵਾਂਗੇ ਜੀ।
ਤਿੰਨ। ਤਿੰਨਾਂ ਦੇ ਰੇਟ ਕਰ ਦਾਂਗੇ ਵੀਡੀਓ ਜੀ?
ਹਾਂਜੀ, ਕਰ ਦਾਂਗੇ ਠੀਕ।
ਰੇਟ ਕਰ ਦਾਂਗੇ ਹਨਾ। ਤੇ ਤਿੰਨੋਂ ਪਸ਼ੂ ਦਿਖਾਵਾਂਗੇ। ਉਹ ਮੱਝ ਸੂਈ ਹੋਈ ਆ, ਇਹ ਝੋਟੀ ਨੇ ਹਜੇ ਸੂਣਾ।
ਹਾਂਜੀ,
ਤੇ
ਇਹਦਾ ਹਜੇ ਦੋ ਚਾਰ ਦਿਨ ਲੈਂਦੀ ਹੈ ਜੀ ਇਹ।
ਠੀਕ ਆ। ਤੇ ਇੱਕ ਮੱਝ ਉਧਰਲੇ ਪਾਸੇ ਆ ਗਈ, ਉਹ ਵੀ ਚੰਗੀ ਆ। ਲੈ ਪਹਿਲਾਂ ਆਹ ਮੱਝ ਦੀ ਡਿਟੇਲ ਦੇ, ਕੀ ਗੱਲਬਾਤ ਆ, ਫਿਰ ਆਪਾਂ ਖੋਲ ਕੇ ਤੋਰਾਂਗੇ। ਪਹਿਲਾਂ ਇਹਦੇ ਬਾਰੇ ਦੱਸ ਦੇ ਵੀ ਕੀ ਗੱਲਬਾਤ।
ਆ ਮੈਂ ਇਹ ਮੈਂ ਜੀ ਆਪਣੇ ਘਰ ਦੀ ਹੈ, ਸਮਝੋ ਆਪਾਂ ਇਹ ਵੇਚਤੀ ਦੀ ਦੋ ਸਾਲ ਪਹਿਲਾਂ।
ਠੀਕ ਹੈ, ਠੀਕ ਹੈ ਜੀ,
ਇਹ ਹੁਣ ਮੈਂ ਆਪਾਂ ਵਾਪਸ ਲੈ ਕੇ ਆਇਆ ਜੀ। ਇੱਕੀ ਲੀਟਰ ਦੁੱਧ ਮਿਣ ਕੇ ਲੈ ਗਏ ਸੀ। ਕਾਲਨ ਦਾ, ਕਾਲਨ ਪਿੰਡ ਹੈ, ਕਾਲਨ ਪਿੰਡ ਦਾ ਉਹ ਹੈ ਰਾਮੇਰ।
ਠੀਕ ਹੈ।
ਹਾਂਜੀ, ਉਹ ਲੈ ਗਏ ਸੀ ਪੰਜ ਛੇ ਬੰਦੇ ਸੀ, ਇਹ ਨਹੀਂ ਵੀ ਇੱਕ ਬੰਦਾ ਲੈ ਕੇ ਗਿਆ, ਸਾਰੇ ਪਿੰਡ 'ਚ ਪਤਾ ਬੰਦੇ।
ਇੱਕੀ ਲੀਟਰ ਦੁੱਧ ਮਿਣ ਕੇ ਲੈ ਕੇ ਗਏ ਸੀ।
ਹਾਂਜੀ, ਮੈਂ ਆਪਣੇ ਘਰੋਂ ਮਿਣ ਕੇ ਲੈ ਗਏ ਜੀ, ਆਪਾਂ ਵਾਪਸ ਲੈ ਕੇ ਆਏ ਹਾਂ। ਤੇ ਇਹਦੀ ਉਦੋਂ ਪਿਛਲੇ ਸੂਏ ਦੀ ਕੱਟੀ ਵੀ ਲੈ ਕੇ ਆਏ ਜੀ ਨਾਲ ਆਪਾਂ ਵਾਪਸ।
ਠੀਕ ਹੈ ਜੀ।
ਹਾਂਜੀ, ਵੀ ਦੁੱਧ ਵਧੀਆ ਕਰਦੀ ਹੈ, ਇਸ ਕਰਕੇ ਲੈ ਕੇ ਆਏ ਆਪਾਂ, ਕੱਟੀ ਤਿਆਰ ਕਰਾਂਗੇ।
ਇਸ ਵਾਰ ਵੀ ਕੱਟੀ ਆ।
ਇਸ ਵਾਰ ਵੀ ਕੱਟੀ ਹੈ ਜੀ, ਸੂਏ ਸੂਏ ਚੌਥੇ ਸੂਏ ਸੂਈ ਹੈ ਜੀ, ਚਾਰ ਵਾਰੀ ਇਹਨੇ ਕੱਟੀ ਦਿੱਤੀ ਹੈ।
ਠੀਕ ਹੈ।
ਹਾਂਜੀ, ਸਾਲ 'ਚ ਸੂ ਪੈਂਦੀ ਹੈ ਜੀ ਮੈਂ।
ਤੇ ਅੱਜ ਚੌਥੇ ਸੂਏ ਬੱਚਾ ਦਿੱਤਾ ਇਹਨੇ।
ਹਾਂਜੀ, ਚੌਥੇ ਸੂਏ ਸੂਈ ਜੀ।
ਠੀਕ, ਅੱਜ ਹੀ ਸੂਈ ਹੈ ਸਵੇਰੀ?
ਨਾ, ਹਾਂਜੀ, ਇਹ ਸੂਈ ਹੈ, ਕੱਲ ਸੂਈ ਹੈ ਜੀ।
ਠੀਕ ਹੈ, ਕੱਲ ਸੂਈ ਹੈ। ਲੈ ਤੋਰ ਕੇ ਨਾ ਇੱਕ ਵਾਰੀ ਆਪਾਂ ਮੱਝ ਦਾ ਢਾਂਚਾ ਚੈੱਕ ਕਰਾ ਦਈਏ।
ਹਾਂਜੀ, ਕੱਲ।
ਬਾਈ ਕਹਿੰਦਾ, ਬਾਈ ਦੇ ਦੱਸਣ ਮੁਤਾਬਕ ਨਾ ਵੀ ਚੌਥਾ ਸੂਆ ਇਸ ਵਾਰ ਮੱਝ। ਉਦੋਂ ਵੀਰੇ ਦੂਜੇ ਸੂਏ ਲੈ ਕੇ ਗਏ ਸੀ ਬਾਈ?
ਹਾਂਜੀ।
ਦੂਜੇ ਸੂਏ ਲੈ ਕੇ ਗਏ ਸੀ?
ਹਾਂਜੀ, ਦੂਜੇ ਸੂਏ ਲੈ ਕੇ ਗਏ ਸੀ।
ਠੀਕ ਹੈ। ਬਾਈ ਕਹਿੰਦਾ ਵੀ ਆਪਾਂ ਨੇ ਦੂਜੇ ਸੂਏ ਦਾ ਇੱਕੀ ਲੀਟਰ ਦੁੱਧ ਮਿਣ ਕੇ ਵੇਚੀ ਸੀਗੀ ਤੇ ਰਾਤੀ ਦੂਜਾ ਤੀਜਾ ਸੂਆ ਮਾਲਕਾਂ ਨੇ ਚੋਈਆ ਤੇ ਚੌਥਾ ਸੂਆ ਹੁਣ ਬਾਈ ਨਾ ਇਹਨੂੰ ਵਾਪਸ ਲੈ ਕੇ ਆਏ।
ਹਾਂਜੀ।
ਲੰਬਾਈ ਤੁਸੀਂ ਚੈੱਕ ਕਰ ਲਓ। ਮੱਝ ਦੀ ਇੱਕ ਟੋਪੀ ਵੀ ਲੱਥੀ ਆ, ਉਹ ਤੇਰੇ ਕੋਲ ਹੈਗੀ ਆ ਬਾਈ ਹੈ?
ਨਹੀਂ, ਪਿੱਛੇ ਲੱਗ ਗਈ ਸੀ ਆਪਣੇ ਕੋਲ ਹੈਗੀ।
ਦੇਖੀ ਬਾਈ, ਦੇਖੀ ਯਾਰ, ਥੋੜਾ ਜਿਹਾ ਗਿੱਲਾ ਨਾ ਤਿਲਕਦਾ ਪਸ਼ੂ। ਆ ਦੇਖੋ, ਐਨੂੰ ਐਨੂੰ ਐਨੂੰ, ਆ ਦੇਖੋ, ਥਾਂ ਦੀ ਥੋੜੀ ਕਮੀ ਆ ਯਾਰ, ਥੋੜੀ ਦਿੱਕਤ ਆਉਂਦੀ ਆ ਹਨਾ। ਦੇਖੀ ਦੇਖੀ ਦੇਖੀ, ਲੈ ਚੱਲ ਅੰਦਰੇ ਲੈ, ਅੰਦਰੇ ਕਰਦੇ ਬਾਈ, ਜਗ੍ਹਾ ਦੀ ਕਮੀ ਆ ਨਾ, ਅੰਦਰ ਬੱਚਾ ਤਾਂ ਥੋੜਾ ਪਸ਼ੂ ਜਲਦੀ ਕਰਦਾ। ਅੰਦਰੇ ਕਰਦੇ, ਅੰਦਰ ਹੋ ਜਾ। ਆ ਦੇਖੋ,
ਇਹ ਬਾਹਰ ਨਹੀਂ ਛੱਡਦੀ ਤਾਂ ਕਰਕੇ।
ਆ ਦੇਖੋ, ਚੰਗਾ ਦੁੱਧ ਕੱਢਣ ਵਾਲੀ ਮੱਝ ਆ। ਬਾਕੀ ਰੇਟ ਬਾਕੀ ਬਾਈ ਨੂੰ ਪੁੱਛ ਲਾਂਗੇ ਵੀ ਕੀ ਗੱਲਬਾਤ ਹੋਊਗੀ।
ਬਾਈ ਅਜੇ ਮੱਝ ਬੱਚੇ ਦੀ ਹੈ, ਠੀਕ ਹੈ, ਆਪਾਂ ਦੁੱਧ ਤਿਆਰ ਕਰਕੇ ਵੇਚ ਦਾਂਗੇ, ਆਪਾਂ ਨੂੰ ਕੋਈ ਵਹਿਮ ਨਹੀਂ ਹੈਗਾ।
ਠੀਕ ਹੈ, ਤਿਆਰ ਦੁੱਧ ਕਰਕੇ ਦੇ ਦਾਂਗੇ।
ਹਾਂਜੀ ਹਾਂਜੀ, ਵੀਹ ਤੋਂ ਵੀਹ ਤੋਂ ਬਾਹਰ ਦੁੱਧ ਕਰਕੇ ਫੇਰ ਦਵਾਂਗੇ ਆਪਾਂ, ਘੱਟ ਨਹੀਂ ਵੇਚਦੇ।
ਅੱਛਾ, ਇਹ ਦੁੱਧ ਆਪਾਂ ਤਿਆਰ ਕਰਕੇ ਦੇਵਾਂਗੇ ਵੀਹ ਤੋਂ ਬਾਹਰ।
ਹਾਂਜੀ, ਜੇ ਹੁਣ ਦੇਣੀ ਕਿਸੇ ਭਰਾ ਨੇ ਹੁਣ ਦੇ ਦੇਣੀ।
ਠੀਕ ਹੈ, ਕਿੰਨੇ ਪੈਸੇ ਲਵਾਂਗੇ ਬਾਈ ਇਹਦੇ ਆਪਾਂ?
ਹਾਂਜੀ, ਹੁਣ ਇਹ ਭੈਂਸ ਦਾ ਲਵਾਂਗੇ ਜੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ।
ਠੀਕ ਹੈ,
ਹਾਂਜੀ, ਦੁੱਧ ਤਿਆਰ ਕਰਕੇ ਫਿਰ ਬਾਅਦ ਦੀ ਗੱਲ ਹੈ ਜੀ, ਬਾਅਦ ਚ ਉਹ ਰੇਟ ਅਲੱਗ ਹੋਊਗਾ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹ ਜੋ ਅੱਜ ਕੋਈ ਰੇਟ ਚ ਗੁੰਜਾਇਸ਼
ਇਹ 'ਚ ਥੋੜਾ ਮੋਟਾ ਕਰ ਲਾਂਗੇ ਜੀ,
ਕਿੰਨਾ? ਥੋੜਾ ਪੰਜ ਸੱਤ ਦਸ ਕਿੰਨਾ?
ਬਸ ਜ਼ਿਆਦਾ ਨਹੀਂ, ਦੋ ਤਿੰਨ ਹਜ਼ਾਰ ਦੀ ਮਾਰਜਨ ਹੈ ਜ਼ਿਆਦਾ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ,
ਲੈ ਦੂਜਾ ਨੰਬਰ ਤੋਰ ਫਿਰ। ਇਹ ਝੋਟੀ ਬਾਈ ਕਹਿੰਦਾ ਵੀ ਆਪਾਂ ਵੀਹ ਕਿਲੋ ਤਿਆਰ ਦੁੱਧ ਕਰਕੇ ਵੀ ਦੇ ਦਾਂਗੇ ਜੇ ਕੋਈ ਭਰਾ ਕਹਿੰਦਾ। ਆਹ ਆ ਗਈ ਆਪਣੀ ਦੂਜਾ ਸੂਆ।
ਹਾਂਜੀ, ਪਿੱਛੇ ਰਹੀ ਖੜਾ ਹੈ ਨਾ, ਕਰਦੇ ਬਾਹਰ।
ਇਹ ਪਿਛਲੇ ਸੂਏ ਪਹਿਲਣ ਕਿੰਨੇ ਦੰਦ ਸੂਈ ਸੀ ਬਾਈ?
ਇਹ ਦੋ ਦੰਦ ਸੂਈ ਦੀ ਜੀ, ਹੁਣ ਇਹਨੇ ਚੌਥਾ ਦੰਦ ਤੋੜਿਆ।
ਠੀਕ ਹੈ।
ਹਾਂਜੀ।
ਆ ਦੇਖੋ ਓਏ, ਇਹ ਜਦੋਂ ਤੋਕੜ ਸੀ ਨਾ, ਜਦੋਂ ਆਪਾਂ ਨੇ ਉਦੋਂ ਵੀਡੀਓ ਬਣਾਈ ਸੀ ਇਹਦੀ, ਵਾਲੇ ਭਰਾ ਕਹਿੰਦੇ ਸੀਗੇ ਯਾਰ ਵੀ ਸਾਨੂੰ ਆਹ ਤੋਕੜ ਝੋਟੀ ਦੇ ਦੇ।
ਅੱਛਾ ਬਾਈ ਜੀ, ਇਹਨੇ ਪਹਿਲਾਂ ਨੇ ਇਹਨੇ ਵੀਰੇ ਸੋਲਾਂ ਲੀਟਰ ਦੁੱਧ ਦਿੱਤਾ ਜੀ ਦੋ ਦੰਦ।
ਲੈ ਆ, ਪਹਿਲਣ ਨੇ ਸੋਲਾਂ ਕਿਲੋ ਦਿੱਤਾ ਹੈ। ਥੋੜਾ ਜਿਹਾ ਨਾ ਯਾਰ ਪਸ਼ੂ ਅੰਦਰ ਰਹਿੰਦੇ ਆ, ਕਰਦੇ ਅੰਦਰ ਕਰਦੇ ਬਾਈ।
ਹਾਂਜੀ, ਬਾਹਰ ਨਹੀਂ।
ਆ ਦੇਖੋ,
ਇਹ ਸੂ ਕੇ ਹੋਰ ਵੀ ਬਣੂਗੀ ਬਾਈ, ਦੁੱਗਣੀ ਬਣੂਗੀ।
ਠੀਕ ਹੈ।
ਹਾਂਜੀ, ਪਹਿਲਾਂ ਇਹਦਾ ਬਹੁਤ ਵਧੀਆ ਜੀ।
ਚਵਾਈ ਚ ਵੀ ਨਰਮ ਆ ਬਾਈ ਹੈ।
ਇੱਕ ਨੰਬਰ ਦੀ ਹੈ ਜੀ।
ਠੀਕ ਹੈ।
ਹਾਂਜੀ।
ਇਹਦੀ ਕੀ ਡਿਟੇਲ ਹੋਊ ਬਾਈ?
ਇਹਦਾ ਇਹਦਾ ਸਾਢੇ ਪੰਜ ਲੱਖ ਰੁਪਏ ਮੰਗਦੇ ਜੀ।
ਸਾਢੇ ਪੰਜ ਲੱਖ ਮੰਗਦੇ ਆ।
ਹਾਂਜੀ, ਇਹਦੀ ਝੋਟੀ ਦੁੱਧ ਤਿਆਰ ਕਰਕੇ ਵੇਚ ਦਾਂਗੇ ਜੀ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ।
ਹਾਂਜੀ, ਆਪਾਂ ਨੂੰ ਵੀਹ ਤੋਂ ਉੱਪਰ ਦੀ ਮੈਂ ਦੇ ਦੂੰ ਝੋਟੀ।
ਠੀਕ ਹੈ।
ਹਾਂਜੀ।
ਵੀਹ ਕਿਲੋ ਵਾਲੀ ਦੇ ਦਾ ਯਾਰ, ਫਿਰ ਉਹੀ ਗੱਲ, ਰੇਟ ਵੀਹ ਕਿਲੋ ਦਾ।
ਨਾ ਜੀ, ਗਰੰਟੀ, ਆਪਾਂ ਦੁੱਧ ਕੱਢ ਕੇ ਚਵਾ ਕੇ ਫਿਰ ਦੇਵਾਂਗੇ ਕੋਈ ਨਾ।
ਨਹੀਂ, ਐ ਨਹੀਂ ਕਹਿੰਦਾ ਵੀ ਵੀਹ ਕਿਲੋ ਵਾਲੀ ਪੰਜ ਲੱਖ ਦੀ ਵਿਕ ਜਾਂਦੀ ਵੀਹ ਕਿਲੋ ਵਾਲੀ।
ਹਾਂਜੀ, ਬਿਲਕੁਲ ਜੀ, ਝੋਟੀ ਦੀ ਕਮੀ ਕੱਢੋ ਜੀ।
ਹਾਂ।
ਕੋਈ ਕੋਹੀਨੂਰ ਦੀ ਕੱਟੀ ਹੈ, ਡਾਕਟਰ ਕੇਵਲ ਦਾ ਟੀਕੇ ਦੀ ਕੱਟੀ ਹੈ, ਡਾਕਟਰ ਕੇਵਲ ਨੂੰ ਪੁੱਛ ਸਕਦੇ ਹੋ। ਅੱਗੇ ਮੋਦੀ ਦੀ ਕੱਟੀ ਹੈ ਮੇਰੇ ਕੋਲ, ਇਹਦੀ ਉਹ ਕੱਟੀ ਆਪਣੇ ਕੋਲ ਖੜੀ ਹੈ ਜੀ।
ਠੀਕ ਹੈ ਜੀ।
ਹੁਣ ਅੱਗੇ ਨਵਾਬ ਤੋਂ ਗੱਭਣ ਹੈ ਜੀ।
ਠੀਕ ਹੈ।
ਆਪ ਟੀਕੇ ਧਰਾਏ ਨੇ ਆਪਾਂ ਨਵਾਬ ਤੋਂ, ਨਵਾਬ ਦੇ ਮਗਰੋਂ।
ਠੀਕ ਹੈ। ਠੀਕ ਹੈ।
ਹਾਂਜੀ।
ਸਾਢੇ ਪੰਜ ਲੱਖ ਵਾਲਾ ਕੇਸ ਭੈੜਾ ਕਰਦਾ ਤੂੰ।
ਕੋਈ ਨਹੀਂ ਜੀ, ਕੇਸ ਨਹੀਂ ਹੈ, ਝੋਟੀ ਸੂਜਨ ਦੀ ਇਦੋਂ ਦੁੱਗਣਾ ਚੱਡਾ ਨਾ ਬਣਾਏ, ਇਸ ਚੀਜ਼ ਦੀ ਮੇਰੀ ਗਰੰਟੀ ਹੈ।
ਠੀਕ ਹੈ।
ਨਾ ਵੀ ਕੋਈ ਆਪਾਂ ਦੁਬਾਰਾ ਦਿਖਾਵਾਂਗੇ ਜੀ।
ਨਹੀਂ, ਮੰਨ ਲਾ ਵੀ ਚੱਲ ਵੀਹ ਕਿਲੋ ਦੁੱਧ ਦੇ ਦੂ, ਵੀਹ ਕਿਲੋ ਦੇ ਹਿਸਾਬ ਨਾਲ ਰੇਟ ਕਰਦੇ।
ਹਾਂਜੀ। ਨਹੀਂ, ਵੱਧ ਵੀ ਕੱਢ ਸਕਦੀ, ਮੈਨੂੰ ਵੀਹ ਦੀ ਤਾਂ ਮੈਨੂੰ ਪੂਰੀ ਉਮੀਦ ਹੈ ਜੀ ਇਹਦੇ।
ਠੀਕ ਹੈ।
ਹਾਂਜੀ, ਦੁੱਧ ਵੱਧ ਵੀ ਕੱਢ ਸਕਦੀ ਹੈ, ਆਪਾਂ ਇਹ ਨਹੀਂ ਵੀ ਇਹ ਵੀ ਪੰਦਰਾਂ ਸੋਲਾਂ ਤੇ ਨਹੀਂ ਰਹਿੰਦੀ ਹੈਗੀ, ਇਸ ਚੀਜ਼ ਦੀ ਮੇਰੀ ਗਰੰਟੀ ਹੈ।
ਅੱਛਾ।
ਹਾਂ, ਆਪਾਂ ਚਵਾ ਕੇ ਦੁੱਧ ਲਾਈਵ ਵੀ ਚਲਵਾ ਦਾਂਗੇ, ਹੋਰ ਦੱਸੋ ਜੀ ਇਹਦਾ।
ਠੀਕ ਹੈ, ਚੱਲ ਲਾਈਵ ਮੰਨ ਲਾ ਵੀ ਵੀਹ ਕਿਲੋ ਤਿਆਰ ਕਰਦੀ ਹੈ, ਫੇਰ ਰੇਟ ਕਿੰਨਾ ਹੋਊ?
ਹਾਂਜੀ। ਹਾਂਜੀ, ਕਰ ਦੇਂਗੇ ਜੀ। ਅਹ ਫਿਰ ਤਾਂ ਮੌਕੇ ਦੀ ਗੱਲ ਹੈ ਜੀ। ਮੌ
ਕਿੰਨੇ ਪੈਸੇ ਲੈ ਲੇਗਾ ਅੱਜ? ਕਿੰਨੇ ਕਿੰਨੇ ਦੀ ਵੇਚਾਂਗੇ, ਕਿੰਨੇ ਦੀ ਆਪਾਂ?
ਕਿਵੇਂ? ਫਿਰ ਵੀ ਆਪਾਂ ਇੰਨੇ ਦੀ ਦੇ ਦਾਂਗੇ ਜੀ, ਸਾਢੇ ਪੰਜ ਦੀ।
ਕਿੰਨੇ ਦੀ? ਸਾਢੇ ਪੰਜ।
ਹਾਂਜੀ, ਠੀਕ ਹੈ।
ਤੇ ਉਹ ਤੁਰ ਇਹ ਇਹ ਮੱਝ ਕਿਵੇਂ ਆ ਗਈ ਆਹ?
ਇਹ ਮੈਂ ਜੀ ਦੋ ਮਹੀਨੇ ਦੀ ਹੋ ਗਈ, ਦਸ ਤਰੀਕ ਨੂੰ ਜੀ।
ਨਾ ਆਹ ਆਹ ਕਹਿੰਦੀ ਬਾਈ।
ਆ ਮੈਂ ਜੀ ਆਪਣੇ ਘਰੇ ਰੱਖੀ ਹੋਈ ਹੈ, ਇਹਦੇ ਬੱਚੇ ਵੇਚੇ ਨੇ ਆਪਾਂ ਚਾਰ ਸਾਲਾਂ 'ਚ ਪੰਜ ਲੱਖ ਦੇ ਬੱਚੇ ਵੇਚਤੇ ਜੀ ਇਹਦੇ।
ਠੀਕ ਹੈ।
ਹਾਂਜੀ, ਇਹ ਮੈਂ ਆਪਣੀ ਬਾਈ ਕਿਲੋ ਦੁੱਧ ਕੱਢਦੀ ਜੀ।
ਠੀਕ ਹੈ।
ਹਾਂਜੀ, ਘਰ ਦੀ ਮੈਂਸ ਹੈ ਜੀ, ਇਹ ਬੱਚਿਆਂ ਵਾਸਤੇ ਰੱਖ ਰਹੀ। ਇਹਦੇ ਬੱਚੇ ਮੇਰੇ ਲਈ ਛੱਡਦੇ ਨਹੀਂ ਕੋਈ, ਧੱਕੇ ਨਾਲ ਲੈ ਜਾਂਦਾ ਕੋਈ ਭੈਣ ਭਰਾ।
ਠੀਕ ਹੈ।
ਅੱਗੇ ਵੀ ਆਪਾਂ ਇਹ ਕੋਹੀਨੂਰ ਤੋਂ ਗੱਭਣ ਹੈ ਜੀ।
ਠੀਕ ਹੈ।
ਹਾਂਜੀ, ਸੀਮਨ ਵਧੀਆ ਧਰਾਈ ਦੇ ਜਿਹੜੇ ਝੋਟੀ ਦਾ।
ਠੀਕ ਹੈ। ਇਹ ਇਹ ਮੱਝ ਜਿਹੜੀ ਹੁਣ ਦਿਖਾਵਾਂਗੇ।
ਜਿਹੜੀ ਆਹ ਮੱਝ ਹੈ ਜੀ, ਇਹਨੇ ਸਤਾਰਾਂ ਲੀਟਰ ਦੁੱਧ ਦਿੱਤਾ ਜੀ ਆਪਣੇ ਕੋਲੇ।
ਠੀਕ ਹੈ।
ਹਾਂਜੀ, ਤਾਂ ਇਹਦਾ ਇਹ ਮੈਂਸ ਦਾ ਸੌਦਾ ਹੋ ਗਿਆ ਜੀ ਆਪਣਾ ਤਿੰਨ ਲੱਖ ਵੀਹ ਹਜ਼ਾਰ ਦਾ।
ਠੀਕ ਹੈ।
ਇਹਦਾ ਗੱਭਣ ਦਾ ਹੋਇਆ ਜੀ। ਉਸ ਤੋਂ ਬਾਅਦ ਮੈਂਸ ਦਾ ਬੱਚਾ ਬਿਮਾਰ ਹੋ ਗਿਆ ਜੀ, ਬੱਚਾ ਮਰ ਗਿਆ।
ਠੀਕ ਹੈ।
ਇਹ ਬਿਨਾਂ ਬੱਚੇ ਤੋਂ ਮਿਲਦੀ ਹੈ ਤੇ ਇਹਨੂੰ ਹੁਣ ਚਲੋ ਕੋਈ ਚੱਕਰ ਨਹੀਂ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਦੋ ਮਹੀਨਿਆਂ ਦੀ ਹੋ ਗਈ।
ਦੋ ਮਹੀਨੇ ਤੋਂ ਪਲੱਸ ਹੋ ਗਈ ਸੂਈ।
ਹਾਂਜੀ, ਦੋ ਦੋ ਕੇ ਕਰਦੀ ਹੈ ਮੈਂ।
ਠੀਕ ਹੈ।
ਹਾਂ, ਕੋਈ ਚੱਕਰ ਨਹੀਂ।
ਚੌਦਾਂ ਕਿਲੋ ਦੁੱਧ ਹੁਣ ਹੈਗਾ।
ਹਾਂਜੀ, ਇਹਨੂੰ ਚੋ ਕੇ ਪੂਰੀ ਤਸੱਲੀ ਕਰਕੇ ਐਨ ਪੂਰੀ ਠੰਡੀ ਮਿਲਦੀ ਹੈ, ਕੋਈ ਚੱਕਰ ਨਹੀਂ। ਹੁਣ ਤਾਂ ਮੈਸਾਂ ਖੋਲੀਆਂ ਨਾ ਇਹਨਾਂ ਕਰਕੇ ਅੱਛਾ ਵੀ ਕਰਦੀ ਹੈ।
ਠੀਕ ਹੈ। ਇਹ ਕਿੰਨੇ ਦੇਵਾਂਗੇ ਬਾਈ?
ਇਹਦਾ ਡੇਢ ਲੱਖ ਰੁਪਏ ਮੰਗਦੇ ਜੀ,
ਅੱਛਾ, ਡੇਢ ਮੰਗਦੇ ਆ, ਦੇ ਦਾਂਗੇ ਕਿੰਨੇ ਦੀ?
ਬਾਕੀ ਮੌਕੇ ਤੇ ਕਰ ਲਾਂਗੇ ਜੀ।
ਠੀਕ ਹੈ, ਦੋ ਮਹੀਨੇ ਦੀ ਸੂਈ ਹੋ ਗਈ।
ਹਾਂਜੀ, ਦੋ ਮਹੀਨੇ ਦੀ ਸੂਈ ਹੋ ਗਈ, ਐਨ ਠੰਡੀ, ਚਾਹੇ ਪਹਾੜਾ ਪਾਓ ਚਾਹੇ ਨਾ ਪਾਓ, ਇਹ ਮਿਲ ਜਾਂਦੀ ਹੈ ਇਹ ਤਾਂ।
ਠੀਕ ਹੈ। ਠੀਕ ਹੈ।
ਹਾਂਜੀ।
ਲੈ ਮਿੱਤਰੋ, ਅੱਜ ਨਾ ਤੁਹਾਨੂੰ ਆਪਾਂ ਤਿੰਨ ਪਸ਼ੂ ਸੇਲ ਵਾਸਤੇ ਦਿਖਾਏ ਆ।
ਹਾਂਜੀ, ਚੌਥੀ ਆ ਕੱਟੀ ਦਿਖਾ ਦਿਓ ਜੀ ਕੋਈ ਭਰਾ ਲਈ।
ਇਹ ਵੀ ਦੇਵਾਂਗੇ।
ਹਾਂਜੀ, ਇਹ ਆਪਣੀ ਉਸ ਮੈਂਸ ਦੀ ਹੈ ਜੀ, ਮੈਂ ਇਸ ਕਰਕੇ ਲਿਆਇਆ ਕਿਉਂਕਿ ਇਹ ਉਸ ਮੈਂਸ ਨੇ ਆਪਣੀ ਇੱਕੀ ਲੀਟਰ ਦੁੱਧ ਕੱਢਿਆ ਜੀ।
ਇਹ ਕੱਟੀ ਕਿੰਨੇ ਦੇਵਾਂਗੇ ਬਾਈ?
ਇਹ ਕੱਟੀ ਦਾ ਜੀ ਮੌਕੇ ਤੇ ਕਰ ਲਾਂਗੇ ਜੀ, ਫੋਨ ਤੇ ਹੀ ਕਰ ਲਾਂਗੇ।
ਦੱਸ ਦੇ ਅਗਲਾ, ਨਹੀਂ ਤੈਨੂੰ ਵਾਰੀ ਵਾਰੀ ਫੋਨ ਲਾਉਣਗੇ ਨਾ ਵੀ।
ਅੱਛਾ ਜੀ, ਇਹ ਕੱਟੀ ਲੱਖ ਤੋਂ ਘੱਟ ਨਹੀਂ ਦਿੰਦੀ ਜੀ।
ਅੱਛਾ,
ਹਾਂਜੀ, ਵਧੀਆ ਸੀਮਨ ਦੀ ਹੈ, ਮਾਂ ਦਾ ਰਿਕਾਰਡ ਵਧੀਆ ਤਾਂ।
ਠੀਕ ਹੈ। ਸੂਕੇ ਸੂ ਸੂਕੇ ਵਿਕੂ ਪੰਜ ਲੱਖ ਦੀ
ਹਾਂਜੀ, ਮੈਂ ਕਿਹਾ ਜੀ ਪੰਜ ਤੋਂ ਵੱਧ ਹੀ ਵੇਚਾਂਗੇ, ਘੱਟ ਨਹੀਂ ਸੀ ਰਹੂ ਆਪਣੇ ਘਰੇ।
ਹੈ?
ਆਏ ਨਹੀਂ ਹੈਗਾ ਜੀ, ਆਪਣੇ ਲਈ ਸਾਰੀ ਮੈਸਾਂ ਪੰਦਰਾਂ ਤੋਂ ਵੀਹ ਦੇ ਪਲੱਸ ਦੀਆਂ ਨੇ।
ਨਹੀਂ, ਐ ਨਹੀਂ ਗੱਲ ਕਰਦਾ, ਹੁਣ ਕੱਟੀ ਦਾ ਅੱਜ ਲੱਖ ਲਵੇਂਗਾ, ਸਾਲ ਦੋ ਸਾਲ ਅਗਲਾ ਸਾਮੂਗਾ।
ਹਾਂਜੀ ਹਾਂਜੀ, ਨਹੀਂ ਪਤਾ ਕੀ ਹੈ ਜੀ, ਕੱਟੀ ਲੈ ਕੇ ਕੱਟੀ ਦਾ ਬੱਚਾ ਦਾ ਵਧੀਆ ਮੈਸ ਦਾ ਵਿਕੂਗਾ ਜੀ।
ਹਾਂ, ਠੀਕ ਹੈ
ਹਾਂਜੀ, ਲੈਣ ਵਾਲਾ ਸ਼ੌਂਕੀਆ ਬੰਦਾ ਤਾਂ ਲਊਗਾ, ਜਿਹਨੂੰ ਪਰਖਾ ਉਹ ਤਾਂ ਲਊਗਾ ਜੀ।
ਠੀਕ ਹੈ
ਹੁਣ ਇਹਨੂੰ ਕੋਈ ਦਸ ਹਜ਼ਾਰ ਦੀ ਪੰਜ ਹਜ਼ਾਰ ਦੀ ਵੀ ਕਹਿ ਦੂਗਾ ਜੀ।
ਠੀਕ ਹੈ।
ਹਾਂਜੀ, ਆਪਾਂ ਆਪ ਪਸ਼ੂ ਦੇ ਐਨ ਪੂਰੇ ਸ਼ੌਂਕ ਨਾਲ ਐਨ ਸਾਰਾ ਰਿਕਾਰਡ ਦੇਖ ਕੇ ਪੈਸੇ ਲੈਂਦੇ ਆ ਜੀ, ਇਹੀ ਗੱਲ।
ਆ ਜਾ, ਨੰਬਰ ਬੋਲ ਤੇਰਾ।
ਮੇਰਾ ਨੰਬਰ ਹੈ ਜੀ ਚੁਰਾਸੀ ਦੋ ਸੌ ਚੁਹੱਤਰ ਗਿਆਰਾਂ ਦੋ ਸੌ ਚੁਹੱਤਰ ਜੀ।
ਹਾਂ, ਚੁਰਾਸੀ ਦੋ ਸੌ
ਚੁਹੱਤਰ ਗਿਆਰਾਂ ਦੋ ਸੌ ਚੁਹੱਤਰ ਜੀ, ਚੁਹੱਤਰ ਜੀ।
ਗਿਆਰਾਂ ਦੋ ਸੌ ਚੁਹੱਤਰ। ਲੈ ਮਿੱਤਰੋ, ਝੋਟੀਆਂ ਦਿਖਾਈਆਂ ਨੇ ਤੁਹਾਨੂੰ ਤਿੰਨ। ਆਹ ਬਾਈ ਕਹਿੰਦਾ ਵੀ ਆਪਾਂ ਕੋਈ ਚੱਕਰ ਨਹੀਂ, ਤਿਆਰ ਕਰਕੇ ਵੀ ਦੁੱਧ ਦੇ ਦਾਂਗੇ ਵੀਹ ਵੀਹ ਕਿਲੋ।
ਹਾਂਜੀ ਹਾਂਜੀ, ਦੋ ਝੋਟੀਆਂ ਦੁੱਧ ਤਿਆਰ ਕਰਕੇ ਵੇਚ ਦਾਂਗੇ ਜੀ, ਜਿਹੜੇ ਭਰਾ ਨੇ ਹੁਣ ਲੈਣੀ ਆ ਹੁਣ ਲੈ ਸਕਦਾ, ਬਾਕੀ ਦੁੱਧ ਤਿਆਰ ਕਰਕੇ ਵੇਚ ਦਾਂਗੇ।
ਆਹ ਕੱਟੀ ਦਾ ਵੀ ਵੀਹ ਕਿਲੋ ਪਲੱਸ। ਹਾਂ,
ਆਪਾਂ ਨੇ ਦਿਖਾਈਆਂ ਇਸ ਕਰਕੇ ਵੀ ਕੋਈ ਭਰਾ ਹੋਵੇ ਚਾਹਵਾਨ ਲੈ ਸਕਦੇ ਜੀ।
ਠੀਕ ਹੈ।
ਹਾਂਜੀ
ਲੈ ਠੀਕ ਹੈ ਮਿੱਤਰੋ, ਅੱਜ ਦੀ ਵੀਡੀਓ ਚ ਇੰਨੀ। ਕੋਈ ਵੀ ਭਰਾ ਕੋਈ ਪਸ਼ੂ ਇਹਨਾਂ ਚੋਂ ਖਰੀਦਣਾ ਚਾਹੁੰਦਾ ਤਾਂ ਤੁਸੀਂ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ, ਤੇ ਦੁੱਧ ਬਾਈ ਕਹਿੰਦਾ ਵੀ ਆਪਾਂ ਗਰੰਟੀ ਨਾਲ ਤਿਆਰ ਕਰਕੇ ਦੇ ਦਾਂਗੇ।
ਹਾਂਜੀ, ਹਜੇ ਚਾਰ ਚੌਥਾ ਦੰਦ ਤੋੜਿਆ ਜੀ ਇਹਨੇ।
ਠੀਕ ਹੈ ਵੀਰੇ, ਠੀਕ ਹੈ ਜੀ, ਧੰਨਵਾਦ।
ਠੀਕ ਹੈ।